ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅਰਵਿੰਦਰਪਾਲ ਸਿੰਘ Royal Travels ਤੋਂ ਔਰ ਇਸ ਖਾਸ PTC ਦੇ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਤੁਹਾਡੀਆਂ ਕਾਲਸ ਲੈਂਦੇ ਹਾਂ। ਕਾਲਸ ਲੈਣ ਤੋਂ ਪਹਿਲਾਂ ਕੁਝ ਜਾਣਕਾਰੀਆਂ, ਕਾਲਸ ਤੁਸੀਂ ਲਗਾਤਾਰ ਕਰ ਸਕਦੇ ਹੋ 92168 92168 ਵਾਲੇ ਨੰਬਰ ਤੇ। ਸ਼ੋਅ ਤੋਂ ਬਾਅਦ ਵੀ ਕਾਲ ਸਾਡੇ ਨਾਲ ਲਗਾਤਾਰ ਇਸੇ ਤਰੀਕੇ ਨਾਲ ਜਾਰੀ ਰਹਿਣਗੀਆਂ। ਸੋ ਦੋਸਤੋ, ਇਸ ਸਮੇਂ ਕੈਨੇਡਾ ਵਿੱਚ ਐਪਲੀਕੇਸ਼ਨਸ ਲੱਗ ਰਹੀਆਂ ਨੇ ਬੱਚੇ ਦੀਆਂ ਔਰ ਜਿਨ੍ਹਾਂ ਦੇ $20,000 ਦੀ ਜਗ੍ਹਾ ਤੇ $10,000 ਭਰਨਾ ਸੀ, ਉਹਨਾਂ ਦੀਆਂ ਐਪਲੀਕੇਸ਼ਨਸ 31 ਜਨਵਰੀ, 31 ਦਸੰਬਰ ਤੱਕ ਲੱਗ ਸਕਦੀਆਂ ਨੇ। ਪਰ ਅੱਜ ਮੇਰਾ ਖਾਸ ਕਰਕੇ ਮੁੱਦਾ ਇਹ ਹੈ ਕਿ ਅਸੀਂ ਟੂਰਿਸਟ ਵੀਜ਼ਾ ਦੀ ਗੱਲਬਾਤ ਜ਼ਿਆਦਾ ਕਰੀਏ, ਜਿਹਦੇ ਵਿੱਚ ਤੁਹਾਡੇ 10 ਸਾਲ ਦੇ ਕੈਨੇਡਾ ਦੇ ਵੀਜ਼ੇ ਆ, 10 ਸਾਲ ਦਾ ਅਮਰੀਕਾ ਦਾ ਵੀਜ਼ਾ ਆ, then UK ਦਾ ਵੀਜ਼ਾ ਆ, ਤੁਹਾਡੇ ਆਸਟ੍ਰੇਲੀਆ ਦਾ ਵੀਜ਼ਾਸ ਨੇ, ਨਿਊਜ਼ੀਲੈਂਡ ਦੇ ਵੀਜ਼ਾਸ ਨੇ, ਯੂਰਪ, ਸ਼ੈਂਗਨ ਉਹ ਵੀਜ਼ਾ ਔਰ ਸਭ ਤੋਂ ਸੌਖੇ ਵੀਜ਼ਿਆਂ ਵਾਲੇ ਜਿੱਥੇ ਤੁਹਾਨੂੰ ਵੀਜ਼ਿਆਂ ਦੀ ਲੋੜ ਵੀ ਹੈ ਨਹੀਂ। ਸੋ ਇੰਡੀਆ ਪਾਸਪੋਰਟ ਪਿਛਲੇ ਸਾਲ ਲਗਭਗ 87ਵੀਂ ਰੈਂਕਿੰਗ ਤੇ ਸੀ ਪੂਰੀ ਦੁਨੀਆ ਦੇ ਵਿੱਚ, 87ਵੇਂ ਨੰਬਰ ਦਾ ਮੁਲਕ ਸੀ ਪਾਸਪੋਰਟ ਦੀ ਪਾਵਰਫੁਲ ਦੇ ਚੱਕਰ ਦੇ ਵਿੱਚ, ਔਰ ਇਸ ਸਾਲ ਸਾਡਾ ਰੈਂਕਿੰਗ ਜਿਹੜਾ 80ਵਾਂ ਹੋ ਗਿਆ ਹੈ। ਪਿਛਲੇ ਸਾਲ ਭਾਰਤੀ ਲੋਕ ਜਿਹੜੇ ਉਹ 57 ਮੁਲਕਾਂ ਵਿੱਚ ਬਿਨਾਂ ਵੀਜ਼ਾ ਤੋਂ ਜਾ ਸਕਦੇ ਸੀ ਜਾਂ ਵੀਜ਼ਾ ਔਨ ਅਰਾਈਵਲ ਲੈ ਸਕਦੇ ਸੀ ਜਾਂ ਈ ਵੀਜ਼ਾ ਲੈ ਸਕਦੇ ਸੀ। ਇਸ ਸਮੇਂ ਇਹ 60 ਤੋਂ ਵੱਧ ਗਿਣਤੀ ਹੋ ਗਈ ਆ ਔਰ ਇਸ ਸਾਲ ਦੇ ਅਖੀਰ ਤੱਕ ਜਾਂਦਿਆਂ ਜਾਂਦਿਆਂ ਇਹ ਗਿਣਤੀ 70 ਮੁਲਕਾਂ ਤੱਕ ਹੋ ਸਕਦੀ ਆ, ਜਿਹਦੇ ਨਾਲ ਸਾਡੇ ਬਾਹਰ ਜਾਣ ਦੇ ਮਨਸੂਬੇ ਸੌਖੇ ਹੱਲ ਹੋ ਜਾਣਗੇ। ਦੋਸਤੋ, ਇਸ ਸਮੇਂ ਦੇ ਵਿੱਚ ਜਿਹੜੇ ਤੁਹਾਡੇ ਸੈਰ ਸਪਾਟੇ ਦੇ ਮਨਸੂਬੇ ਨੇ, ਉਹਨਾਂ ਨੂੰ ਪੂਰਾ ਕਰਨ ਦੇ ਵਿੱਚ ਅਖੀਰਲੇ ਮੁਲਕ ਹੋਰ ਜੁੜ ਗਏ ਨੇ। ਹੁਣ ਕੀਨੀਆ ਨੇ ਵੀਜ਼ਾ ਤੁਹਾਨੂੰ ਔਨ ਅਰਾਈਵਲ ਦੇਣਾ ਸ਼ੁਰੂ ਕਰਤਾ ਜਾਂ ਵੀਜ਼ਾ ਖਤਮ ਕਰਤਾ ਤੁਹਾਡੇ ਲਈ। ਮਲੇਸ਼ੀਆ ਆ, ਮੌਰੀਸ਼ੀਅਸ ਆ, ਵੀਅਤਨਾਮ ਹੈ, ਕਤਰ ਹੈ, ਕਜ਼ਾਕਿਸਤਾਨ ਆ, ਸ਼੍ਰੀਲੰਕਾ ਆ ਔਰ ਥਾਈਲੈਂਡ ਦਾ ਨਾਮ ਅਸੀਂ ਸਭ ਤੋਂ ਪਹਿਲਾਂ ਸੁਣਿਆ ਸੀਗਾ। ਸੋ ਇਹ ਉਹ ਮੁਲਕ ਨੇ ਜਿਹੜੇ ਉਹ ਉਸ ਪੁਰਾਣੀ ਸੂਚੀ ਵਿੱਚ ਸ਼ਾਮਲ ਹੋਏ ਨੇ। ਲਗਭਗ 8-9 ਕੰਟਰੀ ਇਸ ਸਾਲ ਸ਼ਾਮਲ ਹੋਏ ਆ ਔਰ ਇਹ ਜਿਹੜੀ ਰੈਂਕਿੰਗ ਪਾਸਪੋਰਟ ਦੀ ਸਾਡੀ ਇੰਪਰੂਵ ਇਹਨਾਂ ਨੇ ਕੀਤੀ ਹੈ। ਅੱਜ ਸਾਨੂੰ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਅਲੱਗ-ਅਲੱਗ ਮੁਲਕਾਂ 'ਚ ਜੰਗਲ ਟੱਪ ਕੇ ਜਾਣ ਦੀ ਲੋੜ ਨਹੀਂ ਹੈਗੀ। ਅੱਜ ਤੁਸੀਂ ਫਖਰ ਦੇ ਨਾਲ, ਆਸਾਨੀ ਦੇ ਨਾਲ ਵੀਜ਼ਾਸ ਲੈ ਸਕਦੇ ਹੋ। ਸੋ ਤੁਹਾਡੇ ਬੱਚੇ ਬਾਹਰ ਮੁਲਕਾਂ 'ਚ ਪੜ੍ਹਦੇ ਆ, ਤੁਸੀਂ ਬੱਚਿਆਂ ਕੋਲ ਬਾਹਰ ਜਾਣ ਲਈ ਤੁਹਾਨੂੰ ਬਹਾਨੇ ਲਾਉਣ ਦੀ ਲੋੜ ਨਹੀਂ। ਬੜੇ ਸੌਖੇ ਵੀਜ਼ੇ ਹਾਸਲ ਕੀਤੇ ਜਾ ਸਕਦੇ ਆ। ਸਿਰਫ ਸਾਨੂੰ ਉਹ 5 ਰੁਪਈਆਂ ਦੀ ਵਾਲੇ ਮਨਸੂਬੇ ਤੋਂ ਬਾਹਰ ਆਉਣਾ ਪੈਣਾ ਔਰ ਸੌਖੇ ਤਰੀਕੇ ਨਾਲ ਕੇਸ ਅਪਲਾਈ ਕਰਨੇ ਪੈਣੇ। ਅੱਜ ਦੇ ਸਮੇਂ ਵਿੱਚ ਵੀ ਅਸੀਂ ਬਹੁਤ ਸਾਰੇ ਕੇਸਿਸ ਇਦਾਂ ਦੇ ਵੇਖਦੇ ਹਾਂ ਜਿਹੜੇ ਪੁਰਾਣੇ ਬੁਕਿੰਗ ਕਰ ਕਰਕੇ ਲੱਖਾਂ ਰੁਪਏ ਖਰਚਣ ਦੇ ਚੱਕਰ ਤੁਸੀਂ ਕੇਸ ਲਾਏ ਸੀ, 10-15 ਸਾਲ ਪਹਿਲਾਂ ਦੀ ਗੱਲ ਹੈ। ਸੋ ਪਰ ਅੱਜ ਉਦੋਂ ਤੁਹਾਡੇ ਉੱਪਰ ਬਹੁਤ ਸਾਰੇ ਜਿਹੜੇ ਰਿਫਿਊਜ਼ਲਸ ਵੀ ਲੱਗੀਆਂ, ਜਾਣਕਾਰੀਆਂ ਵੀ ਕੋਈ ਨਹੀਂ ਹੈਗੀਆਂ, ਬਟ ਉਹਨਾਂ ਦੇ ਵੀਜ਼ਾ ਦਾ ਜਿਹੜਾ ਸਮਾਂ ਹੁਣ ਆ ਗਿਆ ਹੈ। ਸੋ ਇਸ ਵਰੇ ਜਿਹੜਾ ਕੋਟਾ ਆ ਸਾਡਾ ਵੀਜ਼ਾਸ ਦਾ, ਉਹ ਅਸੀਂ ਪਿਛਲੇ ਵਾਰੀ ਵੀ ਵੇਖਿਆ ਬਹੁਤ ਸ਼ਾਨਦਾਰ ਰਿਹਾ। ਅਮਰੀਕਾ ਨੇ ਇਕੱਲੇ ਸਾਨੂੰ 12 ਲੱਖ ਵੀਜ਼ਾ ਦਿੱਤਾ, 10 ਲੱਖ ਦਾ ਵੀਜ਼ਾ ਕੋਟਾ ਸੀ ਬਟ 12 ਲੱਖ ਵੀਜ਼ਾ ਦਿੱਤੇ ਨੇ ਇਸ ਸਾਲ ਦੇ ਵਿੱਚ। ਔਰ ਕੈਨੇਡਾ ਦਾ ਜਿਹੜਾ ਵੀਜ਼ਾ ਕੋਟਾ ਹੈ ਉਹ ਵੀ ਲਗਭਗ ਡਬਲ ਕਰ ਦਿੱਤਾ ਆ। ਯੂਕੇ ਨੇ ਵੀ ਅਸੀਂ ਵੇਖਿਆ 7.5 ਲੱਖ ਟੀਅਰ 2 ਵੀਜ਼ਾ ਦੇ ਉੱਪਰ ਲੋਕ ਸੱਦੇ ਨੇ ਔਰ ਇਹ ਗਿਣਤੀ ਇਸੇ ਤਰੀਕੇ ਨਾਲ ਹੀ ਚਾਲੂ ਆ। ਹਾਲੇ ਅਪ੍ਰੈਲ ਦੇ ਵਿੱਚ ਜਾ ਕੇ ਇਹਦੇ ਉੱਪਰ ਰੋਕ ਲਾਉਣ ਦਾ ਕੋਈ ਨਾ ਕੋਈ ਤਰੀਕਾ ਬਣ ਸਕਦਾ, ਬਟ ਹਾਲੇ ਤੱਕ ਇਹ ਕੈਟਾਗਰੀ ਇਸੇ ਤਰੀਕੇ ਨਾਲ ਹੀ ਚੱਲ ਰਹੀ ਆ।
ਇਟਲੀ ਦੇ ਵਿੱਚ ਸੀਜ਼ਨਲ ਵਰਕਰ ਜਾਂਦੇ ਆ, ਉਹਦੇ ਉੱਪਰ ਵੀ ਕੋਈ ਰੋਕ ਨਹੀਂ ਰਹੀ, ਉਹਦਾ ਵੀ ਜਿਹੜਾ ਕੋਟਾ ਹੈ ਪਿਛਲੇ ਸਾਲ ਨੂੰ ਕਾਫੀ ਇਨਕਰੀਜ਼ ਹੋਇਆ। ਸੋ ਕੁੱਲ ਮਿਲਾ ਕੇ ਕਹਿਣ ਦਾ ਮਤਲਬ ਇਹ ਹੈ ਕਿ ਤੁਹਾਡੇ ਸੈਰ ਸਪਾਟੇ ਕਰਨ ਦੇ ਦਿਨ ਆ ਗਏ ਆ। ਸੋ ਤੁਸੀਂ ਨਿਰਵਿਘਨ ਬਾਹਰ ਘੁੰਮਣ ਲਈ ਜਾ ਸਕਦੇ ਹੋ, ਬੱਚਿਆਂ ਨੂੰ ਮਿਲਣ ਜਾ ਸਕਦੇ ਹੋ, ਆਪਣੇ ਰਿਸ਼ਤੇਦਾਰਾਂ ਦੇ ਕੋਲ ਜਾ ਸਕਦੇ ਹੋ। ਔਰ ਅਗਰ ਕਿਤੇ ਕੋਈ ਰਿਫਿਊਜ਼ਲਸ ਲੱਗੀਆਂ ਨੇ, ਸਹਿਜ ਤਰੀਕੇ ਨਾਲ ਉਹਨੂੰ ਨਜਿੱਠਿਆ ਜਾ ਸਕਦਾ। ਰਿਫਿਊਜ਼ਲਸ ਕੋਈ ਗੁਨਾਹ ਨਹੀਂ ਹੋ ਗਿਆ। ਰਿਫਿਊਜ਼ਲ ਦਾ ਮਤਲਬ ਹੈ ਕਿ ਤੁਸੀਂ ਅਗਰ ਆਪਣੇ ਕਿਸੇ ਰਿਸ਼ਤੇਦਾਰ ਨੂੰ ਮਿਲਣ ਜਾਣਾ ਚਾਹੁੰਦੇ ਸੀ, ਕਿਸੇ ਕਾਰਨ ਕਰਕੇ ਐਮਬੈਸੀ ਤੁਹਾਡਾ ਕੇਸ ਅਪਰੂਵ ਨਹੀਂ ਹੋਇਆ ਤੇ ਅੱਜ ਉਹ ਰਿਸ਼ਤੇਦਾਰ ਤੁਹਾਡਾ ਉੱਥੇ ਦਾ ਉੱਥੇ ਹੀ ਹੈ, ਤੁਸੀਂ ਅੱਜ ਦੁਬਾਰਾ ਉਹਨੂੰ ਅਰਜੀ ਲਾ ਸਕਦੇ ਹੋ ਔਰ ਐਮਬੈਸੀ ਨੂੰ ਪਤਾ ਹੈ ਕਿ ਤੁਸੀਂ ਪਹਿਲਾਂ ਵੀ ਐਪਲੀਕੇਸ਼ਨ ਉਹਦੇ ਕੋਲ ਜਾਣ ਲਈ ਲਾਈ ਸੀ। ਸੋ ਇਹ ਐਪਲੀਕੇਸ਼ਨ ਹੋਰ ਸਟਰੋਂਗ ਹੋ ਕੇ ਨਿਬੜੇਗੀ, ਇਹਦੇ 'ਚ ਕੋਈ ਨੁਕਸਾਨ ਨਹੀਂ ਹੋਣ ਲੱਗਾ। ਸੋ ਆਪਣੀ ਰੀ ਐਪਲੀਕੇਸ਼ਨ ਜ਼ਰੂਰ ਕਰੋ ਔਰ ਨਵੀਂ ਐਪਲੀਕੇਸ਼ਨ ਲਾਉਣੀਆਂ ਚਾਹੁੰਦੇ ਹੋ, ਕਾਲ ਕਰ ਸਕਦੇ ਹੋ ਜਾਂ ਮੈਨੂੰ ਆ ਕੇ ਮਿਲ ਸਕਦੇ ਹੋ। ਮੈਂ ਔਰ ਮੇਰੀ ਟੀਮ ਅਸੀਂ ਹਮੇਸ਼ਾ ਅਵੇਲੇਬਲ ਹਾਂ ਔਰ ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਹਾਂ ਕਿ ਤੁਹਾਡੇ ਬਾਹਰ ਜਾਣ ਦੇ ਸੁਪਨੇ ਦੇ ਵਿੱਚ ਅਸੀਂ ਕਿਤੇ ਨਾ ਕਿਤੇ ਜ਼ਰੂਰ ਸਹਾਇਕ ਹੋਈਏ। ਦੂਸਰੀ ਖਬਰ ਦੋਸਤੋ, ਜਿਹੜੇ ਬੱਚਿਆਂ ਨੇ ਇਸ ਸਾਲ ਬਾਹਰ ਜਾਣਾ ਉਹਨਾਂ ਦੇ ਲਈ ਬੈਂਚਮਾਰਕਸ ਤਕਰੀਬਨ ਉਹੀ ਰਹਿਣ ਵਾਲੇ ਆ। ਕੈਨੇਡਾ ਨੇ ਥੋੜੇ ਬਹੁਤ ਘਟਾਏ ਨੇ। ਕੈਨੇਡਾ ਦੇ ਲਈ ਓਵਰਆਲ 6 ਦੀ ਥਾਂ ਉਹ 6 ਈਚ ਦੀ ਥਾਂ ਤੇ ਹੁਣ ਓਵਰਆਲ 6 ਦੇ ਉੱਪਰ ਬੱਚੇ ਜਾ ਸਕਦੇ ਨੇ। ਯੂਕੇ ਦੇ ਵਿੱਚ 5.5 ਈਚ ਨਾਲ ਬੱਚੇ ਜਾ ਸਕਦੇ ਨੇ। ਯੂਐਸ ਦੇ ਵਿੱਚ ਜਿਹੜੇ ਬੱਚੇ ਅੰਗਰੇਜ਼ੀ ਬੋਲ ਸਕਦੇ ਨੇ ਉਹ ਜਾ ਸਕਦੇ ਨੇ। ਯੂਰਪ, ਮਾਲਟਾ ਦੇ ਜਾਂ ਸ਼ੈਂਗਨ, ਇਟਲੀ ਜਾਂ ਜਰਮਨੀ ਦੇ ਵਿੱਚ 6 ਬੈਂਡ ਆ। ਮਾਲਟਾ ਦੇ ਵਿੱਚ ਜਿਹੜੇ ਬੱਚਿਆਂ ਕੋਲ ਅਗੇਨ ਅੰਗਰੇਜ਼ੀ ਬੋਲ ਸਕਦੇ ਨੇ ਉਹ ਜਾ ਸਕਦੇ ਨੇ। ਸੋ ਅਲੱਗ-ਅਲੱਗ ਮੁਲਕਾਂ ਦੇ ਵਿੱਚੋਂ ਜਿੰਨੀਆਂ ਰਿਕੁਆਇਰਮੈਂਟਸ ਆਉਂਦੀਆਂ ਤੁਹਾਡੇ ਨਾਲ ਸਮੇਂ-ਸਮੇਂ ਜ਼ਰੂਰ ਗੱਲਬਾਤ ਕਰਦੇ ਰਵਾਂਗੇ ਔਰ ਤੁਹਾਡੇ ਵੀਜ਼ਿਆਂ ਦੇ ਸਫ਼ਰ ਨੂੰ ਇਸੇ ਤਰੀਕੇ ਨਾਲ ਸੌਖਾ ਕਰਦੇ ਰਵਾਂਗੇ। ਤੁਹਾਡੀਆਂ ਕਾਲਸ ਲੈਣ ਦਾ ਵੇਲਾ ਆ ਗਿਆ ਜੀ, ਤੁਸੀਂ ਕਾਲ ਕਰ ਸਕਦੇ ਹੋ। ਤੁਹਾਡੇ ਨਾਲ ਗੱਲਬਾਤ ਕਰਕੇ ਅਸੀਂ ਤੁਹਾਡੇ ਕੇਸਿਸ ਨੂੰ ਸਮਝਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਅਸੀਂ ਉਹ ਕਿਸੇ ਨਾ ਕਿਸੇ ਤਰੀਕੇ ਦੀ ਉਹ ਜਾਣਕਾਰੀ ਦਈਏ ਜਿਹੜੀ ਤੁਹਾਡੇ ਲਈ ਬਹੁਤ ਢੁਕਵੀਂ ਹੋਵੇ ਔਰ ਬਹੁਤ ਸਹਿਜ ਤਰੀਕੇ ਨਾਲ ਤੁਸੀਂ ਵੀਜ਼ਾ ਹਾਸਲ ਕਰ ਸਕੋ। ਸ਼ੋਅ ਤੋਂ ਬਾਅਦ ਵੀ ਕਾਲਸ ਦਾ ਸਿਲਸਿਲਾ ਇਸੇ ਤਰੀਕੇ ਨਾਲ ਚੱਲਦਾ ਰਹੂਗਾ, ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਸੋ ਕਾਲਸ ਲੈਣ ਜਾ ਰਹੇ ਹਾਂ ਜੀ ਅਸੀਂ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਹੁਕਮ ਕਰੋ, ਕੀ ਜਾਣਕਾਰੀ ਚਾਹੀਦੀ ਹੈ?
ਸਰ, ਮੈਂ ਐਕਚੁਅਲੀ ਕੈਨੇਡਾ ਦੇ ਬਾਰੇ ਪੁੱਛਣਾ ਚਾਹੁੰਦਾ ਸੀਗਾ। ਮੈਂ ਨਾ ਆਪਣਾ ਟੂਰਿਸਟ ਵੀਜ਼ਾ ਐਕਚੁਅਲੀ ਅੱਜ ਤੋਂ ਸਾਲ ਕੁ ਪਹਿਲਾਂ ਲਾਇਆ ਸੀਗਾ ਤੇ ਮੇਰਾ ਰਿਫਿਊਜ਼ਲ ਆ ਗਈ ਸੀ ਕੈਨੇਡਾ ਦੀ।
ਓਕੇ, ਸੋ ਆਪਣਾ ਪ੍ਰੋਫਾਈਲ ਦੱਸੋਗੇ ਸਾਨੂੰ, ਕੁਝ ਆਪਣੇ ਬਾਰੇ ਜਾਣਕਾਰੀ ਦਿਓਗੇ, ਕੀ ਕੰਮ ਕਰਦੇ ਹੋ, ਕੀ ਉਮਰ ਹੈ, ਕੀ ਪਰਿਵਾਰ ਚ ਕੌਣ ਕੌਣ ਹੈ?
ਸਰ, ਮੈਂ ਖੇਤੀਬਾੜੀ ਕਰਦਾ ਤੇ ਆਪਣੇ ਝੋਨਾ ਵਗੈਰਾ, ਫਸਲਾਂ ਵਗੈਰਾ ਬੀਜੀ ਦੀ ਹੈ।
ਠੀਕ ਹੈ।
ਤੇ ਮਤਲਬ ਜੇ ਫਾਰਮ ਵਗੈਰਾ ਹੈਗੇ ਆ ਤੇ ਆਪਣੇ ਆਉਂਦੇ ਰਹਿੰਦੇ, ਬਟ ਆਪਣਾ ਨਾ ਬਾਹਰ ਕੋਈ ਹੈ ਨਹੀਂ, ਆਪਾਂ ਹੋਟਲ ਵਿਜ਼ਿਟ ਤੇ ਲਾਇਆ ਸੀਗਾ।
ਓਕੇ।
ਹਾਂਜੀ, ਤੇ ਆਪਣਾ ਹੋ ਸਕਦਾ ਮਤਲਬ ਜੇ ਆਪਾਂ ਦੁਬਾਰਾ ਕੈਨੇਡਾ ਦਾ ਚਾਹੀਏ?
ਔਰ ਬਿਲਕੁਲ ਹੋ ਸਕਦਾ, ਇਹਦੇ ਲਈ ਕੋਈ ਸਪਾਂਸਰਸ਼ਿਪ ਦੀ ਲੋੜ ਨਹੀਂ ਹੈਗੀ। ਸੋ ਅਗਰ ਤੁਹਾਡੇ ਕੋਲ ਖਾਤੇ 'ਚ ਪੈਸੇ ਪਏ ਆ, ਅਕਾਊਂਟ 'ਚ ਪੈਸੇ ਹੈਗੇ ਤੁਹਾਡੇ ਕੋਲ?
ਹਾਂਜੀ, 7-8 ਲੱਖ ਰੁਪਈਆ ਪਿਆ।
Very good. ਔਰ ਜਿਹੜੇ ਤੁਹਾਡੇ ਜੇ ਫਾਰਮ ਨੇ ਉਹ ਕਿੰਨੇ ਕੁ ਦੇ ਹੋ ਜਾਂਦੇ ਨੇ ਇੱਕ ਫਸਲ ਦੇ?
ਜਾਂ ਸਾਰੇ ਸਾਲ ਦੇ?
ਸਰ, 10-12 ਲੱਖ ਦੇ ਹੋ ਜਾਂਦੇ ਆ ਸਾਲ ਦੇ ਜੇ ਲਾਈਏ ਤਾਂ ਹਿਸਾਬ।
10-12 ਲੱਖ ਦੇ ਹੋ ਜਾਂਦੇ ਹਨ। ਠੀਕ ਹੈ, ਗੁੱਡ ਹੈ, ਬਹੁਤ ਸਹੀ ਹੈ, ਇਹ ਵੀਜ਼ਾ ਲਿਆ ਜਾ ਸਕਦਾ, ਕੋਈ ਦਿੱਕਤ ਨਹੀਂ ਹੈਗੀ ਇਹਦੇ ਵਿੱਚ। ਸੋ ਆਪਣੇ ਖਾਤੇ 'ਚ ਪੈਸੇ ਰੱਖੋ ਔਰ ਉਹਦਾ ਕੋਈ ਨਾ ਕੋਈ ਸੋਰਸ ਆਫ ਇਨਕਮ, ਅਗਰ ਤੁਹਾਡੇ ਕੋਲ ਦੋ ਚੀਜ਼ਾਂ ਦਿਸ ਰਹੀਆਂ ਨੇ ਤੇ ਵੀਜ਼ੇ ਲੈਣੇ ਬਹੁਤ ਆਸਾਨ ਨੇ।
ਹਾਂਜੀ ਹਾਂਜੀ।
ਔਰ ਇਸ ਵਾਰੇ ਦਾ ਕੋਟਾ ਆ ਉਹ ਲਾਗੂ ਹੋ ਗਿਆ ਹੁਣ, ਸੋ ਤੁਹਾਡੇ ਕੋਲ ਵੀਜ਼ਾ ਆ ਉਹਦੇ ਚਾਂਸਸ ਬਹੁਤ ਜ਼ਿਆਦੇ ਨੇ। ਤੁਸੀਂ ਵੇਖਿਆ ਪਿੱਛੇ ਵੀ ਦੋਨਾਂ ਸਰਕਾਰਾਂ ਦੇ ਆਪਸ ਵਿੱਚ ਸਿੰਗ ਭਿੜੇ ਜਾਂ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਨੈਗੇਟਿਵਿਟੀ I, but visas ਦੇ ਉੱਪਰ ਕੋਈ ਰੋਕ ਨਹੀਂ ਰਹੀ, ਵੀਜ਼ਾ ਸਗੋਂ ਹੋਰ ਜ਼ਿਆਦਾ ਵਧੇ ਨੇ।
ਹਾਂਜੀ।
ਸੋ ਕੈਨੇਡਾ ਨੇ ਇਸ ਸਾਲ ਪਿਛਲੇ ਸਾਲ ਨਾਲੋਂ ਵੀ ਵੱਧ ਵੀਜ਼ਾਸ ਦਿੱਤੇ ਆ ਔਰ ਇਹ ਕੋਟਾ ਇਸੇ ਤਰੀਕੇ ਨਾਲ ਸਾਡੇ ਸਾਰੇ ਐਪਲੀਕੈਂਟਸ ਲਈ ਲਾਗੂ ਰਹੂਗਾ।
ਓਕੇ, ਮਤਲਬ ਆਪਾਂ ਜੋ ਹੁਣ ਕਰੀਏ ਤਾਂ ਕਰ ਸਕਦੇ ਨਾ?
ਬੜੇ ਆਰਾਮ ਨਾਲ ਵੀਜ਼ਾ ਹਾਸਲ ਕੀਤਾ ਜਾ ਸਕਦਾ ਹੈ। ਤੁਸੀਂ ਇੱਕ ਵਾਰੀ ਦਰਸ਼ਨ ਦਿਓ, ਆਫਿਸ ਆ ਕੇ ਮੈਨੂੰ ਮਿਲ ਸਕਦੇ ਹੋ, ਜਲੰਧਰ ਆਫਿਸ ਜਾਂ ਸੁਲਤਾਨਪੁਰ ਲੋਧੀ ਆਫਿਸ। ਤੁਸੀਂ ਅਪਾਇੰਟਮੈਂਟ ਬਣਾ ਲੈਣੀ, ਮੈਨੂੰ ਆ ਕੇ ਮਿਲ ਸਕਦੇ ਹੋ ਜਾਂ ਮੇਰੀ ਟੀਮ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਤੁਹਾਡਾ ਵੀਜ਼ਾ ਹੈ ਬਹੁਤ ਜਲਦੀ ਤੁਹਾਨੂੰ ਵੀਜ਼ੇ ਵਾਲਾ ਬਣਾ ਕੇ ਦਈਏ, ਕੈਨੇਡਾ ਵਾਲੇ ਬਣਾ ਕੇ ਦਈਏ।
ਠੀਕ ਹੈ ਸਰ, ਮੈਂ ਸੁਲਤਾਨਪੁਰ ਵਾਲੀ ਸਾਈਡ ਰਹਿੰਦਾ ਤੇ ਮੈਂ ਉੱਧਰ ਵਿਜ਼ਿਟ ਕਰ ਲਾਂਗਾ।
ਠੀਕ ਹੈ, ਠੀਕ ਹੈ, ਬਹੁਤ ਸ਼ੁਕਰੀਆ ਜੀ ਕਾਲ ਕਰਨ ਲਈ, ਤੁਹਾਡਾ ਸਵਾਗਤ ਹੈ ਜੀ, ਬਹੁਤ ਸ਼ੁਕਰੀਆ।
Okay sir.
ਸੋ ਦੋਸਤੋ, ਇਹ ਕਾਫੀ ਸੌਖੇ ਵੀਜ਼ੇ ਨੇ ਔਰ ਸਿਰਫ ਕੁਝ ਚੀਜ਼ਾਂ ਨਹੀਂ ਪਤਾ ਹੋਣ ਕਰਕੇ ਅਸੀਂ ਬਾਰ-ਬਾਰ ਰਿਫਿਊਜ਼ਲਸ ਦਾ ਜਿਹੜਾ ਸਾਹਮਣਾ ਕਰਦੇ ਹਾਂ। ਔਰ ਰਿਫਿਊਜ਼ਲਸ ਕੋਈ ਗੁਨਾਹ ਨਹੀਂ ਹੈ, ਰਿਫਿਊਜ਼ਲਸ ਕੋਈ ਇਦਾਂ ਦੀ ਚੀਜ਼ ਨਹੀਂ ਹੈਗੀ ਜਿਹਨੂੰ ਹਾਸਲ ਦੁਬਾਰਾ ਨਹੀਂ ਕੀਤਾ ਜਾ ਸਕਦਾ। ਪਰ ਅਗਰ ਤੁਸੀਂ ਠੇਕੇ ਤੇ ਆਪਣੀ ਐਪਲੀਕੇਸ਼ਨ ਲਾਈ ਹੈ ਕਿ ਤੁਹਾਡਾ ਕੇਸ ਲੱਗਾ, ਤੁਸੀਂ ਕਿਸੇ ਨੂੰ 5 ਰੁਪਈਏ ਦੀ ਦੇਣੀ ਸੀ, ਉਸ ਕੇਸ 'ਚ ਤੁਹਾਡੇ ਹੱਥ ਕੋਈ ਜਾਣਕਾਰੀ ਨਹੀਂ ਹੋਣੀ ਔਰ ਸਭ ਤੋਂ ਖਤਰਨਾਕ ਉਹ ਸਿਚੁਏਸ਼ਨ ਹੈ। ਸੋ ਸਧਾਰਨ ਚੀਜ਼ਾਂ ਲਾਓ, ਸਧਾਰਨ ਐਪਲੀਕੇਸ਼ਨਸ ਲਾਓ ਤਾਂ ਕਿ ਤੁਹਾਡੇ ਕੋਲ ਸਾਰੇ ਕਾਗਜ਼ ਪੱਤਰ ਹੋਣ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਪ੍ਰੋਗਰਾਮ 'ਚ।
ਟੂਰਿਸਟ ਵੀਜ਼ਾ ਅਪਲਾਈ ਕਰਨਾ ਸੀ ਯੂਕੇ ਦਾ।
ਜੀ ਮੈਡਮ, ਆਪਣਾ ਪ੍ਰੋਫਾਈਲ ਦੱਸੋਗੇ ਮੈਨੂੰ? ਕੋਈ ਯੂਕੇ ਰਹਿੰਦਾ ਤੁਹਾਡਾ, ਤੁਹਾਡੇ ਪਰਿਵਾਰ 'ਚ ਕੌਣ ਕੌਣ ਹੈ?
ਸਰ, ਮੇਰੇ ਮੰਮੀ ਪਾਪਾ ਤੇ ਮੈਂ।
ਓਕੇ।
ਪੇਰੈਂਟਸ ਨਾਲ ਅਪਲਾਈ ਕਰਨਾ।
ਓਕੇ, ਔਰ ਕੋਈ ਰਹਿੰਦਾ ਤੁਹਾਡਾ ਇੰਗਲੈਂਡ?
ਹਾਂਜੀ ਸਰ, ਮੇਰੇ ਮਾਮਾ ਜੀ ਰਹਿੰਦੇ ਆ ਉੱਥੇ।
ਮਾਮਾ ਜੀ ਰਹਿੰਦੇ ਨੇ। ਸੋ ਮਾਮਾ ਜੀ ਕੋਲੋਂ ਰਾਹਦਾਰੀ ਮੰਗਵਾਓ, ਬੜੇ ਆਰਾਮ ਨਾਲ ਵੀਜ਼ਾ ਮਿਲ ਜੂਗਾ। ਇਸ ਤੋਂ ਪਹਿਲਾਂ ਅਪਲਾਈ ਕੀਤਾ ਕਦੀ ਤੁਸੀਂ ਯੂਕੇ ਨੂੰ ਕਿ ਨਹੀਂ?
ਹਾਂਜੀ ਸਰ, ਟੂ ਟਾਈਮਸ ਰਿਫਿਊਜ਼ਲਸ ਵੀ ਆਈਆਂ ਹੋਈਆਂ।
ਦੋ ਵਾਰੀ ਰਿਫਿਊਜ਼ਲ। ਸੋ ਰਿਫਿਊਜ਼ਲ ਲੈਟਰ ਲੈ ਕੇ ਮੈਨੂੰ ਮਿਲਣਾ ਔਰ ਉਹਦੇ ਨਾਲ ਬਹੁਤ ਕਲੈਰਿਟੀ 'ਚ ਸਮਝ ਲੱਗ ਜਾਂਦੀ, because UK ਉਹ ਮੁਲਕ ਆ ਜਿਹੜਾ ਬਹੁਤ ਬਰੀਕੀ 'ਚ ਤੁਹਾਡੀ ਐਪਲੀਕੇਸ਼ਨ ਨੂੰ ਵੇਖਦਾ ਆ, ਔਰ ਅਗਰ ਤੁਸੀਂ ਟੈਕਨੀਕਲ ਐਂਗਲ ਦਰੁਸਤ ਕਰਕੇ ਐਪਲੀਕੇਸ਼ਨਸ ਲਾਉਂਦੇ ਹੋ ਤਾਂ ਫਿਰ ਇਹ ਵੀਜ਼ਾਸ ਹਾਸਲ ਕੀਤੇ ਜਾ ਸਕਦੇ ਨੇ। ਪਰ ਮੈਨੂੰ ਤੁਹਾਡੀਆਂ ਦੋਨੋਂ ਰਿਫਿਊਜ਼ਲਸ ਹੈਗੀਆਂ ਨੇ ਤੁਹਾਡੇ ਕੋਲ?
ਓਕੇ। ਹਾਂਜੀ ਸਰ, ਰਿਫਿਊਜ਼ਲ ਲੈਟਰ ਤਾਂ ਹੈਗੀ ਆ ਮੇਰੇ ਕੋਲ।
ਪਰਫੈਕਟ ਹੈ। ਸੋ ਅਗਰ ਰਿਫਿਊਜ਼ਲਸ ਹੈਗੀਆਂ, ਯੂਕੇ ਨੂੰ ਅਸੀਂ ਤਾਂ ਹੀ ਹੈਂਡਲ ਕਰ ਸਕਦੇ ਹਾਂ, because ਅਗਰ ਸਾਡੇ ਕੋਲ ਜਾਣਕਾਰੀਆਂ ਨਹੀਂ ਹੈਗੀਆਂ ਜਾਂ ਅਗਰ ਰਿਫਿਊਜ਼ਲਸ ਨਹੀਂ ਹੈਗੀਆਂ, ਸਾਨੂੰ ਤੁਹਾਡੇ ਕੋਲੋਂ ਸਾਰੀਆਂ ਜਾਣਕਾਰੀਆਂ ਚਾਹੀਦੀਆਂ ਨੇ ਜੋ ਤੁਸੀਂ ਸਮਝਦੇ ਹੋ ਕਿ ਪਿਛਲੀ ਵਾਰੀ ਐਪਲੀਕੇਸ਼ਨ ਵਿੱਚ ਲੱਗੀਆਂ ਸੀ। ਔਰ ਯੂਕੇ ਦੇ ਵਿੱਚ ਅਸੀਂ 8-9 ਵਾਰੀ ਰਿਫਿਊਜ਼ਲਸ ਤੋਂ ਬਾਅਦ ਵੀ ਵੀਜ਼ਾਸ ਲਏ ਆ, because ਇਹ ਟੈਕਨੀਕਲ ਆ, ਅਗਰ ਤੁਹਾਨੂੰ ਸਮਝ ਲੱਗ ਗਈ ਫਿਰ ਵੀਜ਼ੇ ਲੈਣੇ ਬਹੁਤ ਆਸਾਨ ਨੇ ਜਿੱਥੇ।
ਓਕੇ, ਤੇ ਸਰ ਕਿੰਨੇ ਦਿਨਾਂ 'ਚ ਆ ਜਾਏਗਾ ਵੀਜ਼ਾ?
ਯੂਕੇ ਨੂੰ ਲਗਭਗ 3 ਤੋਂ 4 ਵੀਕ ਦਾ ਪ੍ਰੋਸੈਸਿੰਗ ਟਾਈਮ ਹੈ, ਬਟ ਇੱਥੇ ਤੁਸੀਂ ਸਾਡੇ ਕੋਲ ਇੱਕ ਪ੍ਰੋਵੀਜ਼ਨ ਹੈ, ਕਿ ਤੁਸੀਂ ਪ੍ਰਾਇਓਰਟੀ ਦੀ ਫੀਸ ਭਰ ਸਕਦੇ ਹੋ। ਹਾਲਾਂਕਿ ਤੁਹਾਡੇ ਕੇਸ ਵਿੱਚ ਮੈਂ ਰਿਕਮੈਂਡ ਨਹੀਂ ਕਰੂੰਗਾ ਕਿ ਸਾਨੂੰ ਨਾਰਮਲ ਤਰੀਕੇ ਨਾਲ ਜਿਹੜੀ ਆਮ 10-12 ਹਜ਼ਾਰ ਰੁਪਇਆ ਫੀਸ ਹੈ, ਉਹੀ ਭਰ ਕੇ ਅਸੀਂ ਐਮਬੈਸੀ ਜਾਣਾ ਹੈ ਔਰ ਨਾਰਮਲ ਤਰੀਕੇ ਨਾਲ ਹੀ ਕੇਸ ਪਾਉਣਾ ਹੈ। ਸਾਨੂੰ ਕੋਈ ਪ੍ਰਾਇਓਰਟੀ ਜਾਂ ਸੁਪਰ ਪ੍ਰਾਇਓਰਟੀ ਪਾਉਣ ਦੀ ਲੋੜ ਨਹੀਂ, ਸਾਨੂੰ ਕੋਈ ਅਰਜੈਂਸੀ ਨਹੀਂ ਦਿਖਾਉਣੀ। 3 ਤੋਂ 4 ਵੀਕਸ ਤੁਹਾਡਾ ਵੀਜ਼ਾ ਪ੍ਰੋਸੈਸ ਹੋ ਜਾਂਦਾ ਆ।
ਓਕੇ, ਤੇ ਮਦਰ ਦੀ ਗਵਰਨਮੈਂਟ ਜੋਬ ਹੈਗੀ ਹੈ, ਪਾਪਾ ਦਾ ਬਿਜ਼ਨਸ ਹੈਗਾ।
ਵੈਰੀ ਗੁੱਡ, ਬਹੁਤ ਵਧੀਆ। ਇੱਥੇ ਸਾਨੂੰ ਐਨਓਸੀ ਚਾਹੀਦੀ ਹੋਏਗੀ ਜਾਂ ਲੀਵ ਚਾਹੀਦੀ ਹੋਏਗੀ ਤੁਹਾਡੇ ਮਦਰ ਲਈ, ਔਰ ਤੁਹਾਡੇ ਪਾਪਾ ਦੇ ਨਾਲ ਸਾਨੂੰ 3 ਸਾਲ ਦੀਆਂ ਰਿਟਰਨਸ ਨੇ, ਉਹ ਚਾਹੀਦੇ ਨੇ ਕਾਗਜ਼, ਔਰ ਬਹੁਤ ਸਾਰੇ ਕਾਗਜ਼ ਹੋਰ।
ਹਾਂਜੀ। ਓਕੇ।
ਇਸ ਤੋਂ ਇਲਾਵਾ ਅਸੀਂ ਜਿਹੜੀਆਂ ਵੈਲਿਊਏਸ਼ਨ ਟਰਾਂਸਲੇਸ਼ਨ ਕਰਦੇ ਹਾਂ, ਉਹਨਾਂ ਦੀ ਖਾਸ ਲੋੜ ਨਹੀਂ ਪੈਂਦੀ। ਫਿਰ ਵੀ ਕੇਸ ਟੂ ਕੇਸ ਵੇਰੀ ਕਰਦਾ ਹੈ ਤੁਹਾਡਾ ਐਪਲੀਕੇਸ਼ਨ ਕਿਸ ਤਰੀਕੇ ਨਾਲ ਜਾਏਗੀ। ਸੋ ਤੁਸੀਂ ਆਫਿਸ ਆ ਕੇ ਮਿਲਿਓ ਜਾਂ ਆਪਣੇ ਡਾਕੂਮੈਂਟ ਤੁਸੀਂ ਭੇਜ ਲਓ, ਆਪਣੀਆਂ ਰਿਫਿਊਜ਼ਲਸ ਭੇਜ ਲਓ ਔਰ ਬੈਂਕ ਦੀ ਸਟੇਟਮੈਂਟ ਭੇਜ ਲਓ। ਅਸੀਂ ਤੁਹਾਨੂੰ ਆਉਣ ਤੋਂ ਪਹਿਲਾਂ ਇੱਕ ਅਸੈਸਮੈਂਟ ਦੇ ਦਿੰਦੇ ਹਾਂ ਕਿ ਤੁਹਾਡਾ ਕੇਸ ਕਿੰਨੀ ਕੁ ਦੇਰ 'ਚ ਲੱਗੇਗਾ। ਸੋ ਜ਼ਰੂਰੀ ਨਹੀਂ ਕਿ ਤੁਸੀਂ ਅੱਜ ਕੇਸ ਪਾਇਆ ਤਾਂ ਅਸੀਂ ਕੱਲ੍ਹ ਹੀ ਐਮਬੈਸੀ ਪਾ ਰਹੇ ਹਾਂ। ਤੁਹਾਡਾ ਕੇਸ ਐਮਬੈਸੀ ਉਦੋਂ ਜਾਣਾ ਹੈ ਜਦੋਂ ਕੇਸ ਐਲੀਜੀਬਲ ਹੋਇਆ।
ਠੀਕ ਹੈ ਸਰ, ਤੇ ਤੁਹਾਡਾ ਆਫਿਸ ਕਿੱਥੇ ਹੈ ਸਰ?
ਆ ਤੁਸੀਂ ਜਲੰਧਰ ਆਫਿਸ ਆ ਸਕਦੇ ਹੋ ਜਾਂ ਸੁਲਤਾਨਪੁਰ ਲੋਧੀ ਆਫਿਸ ਆ ਸਕਦੇ ਹੋ, ਬੱਸ ਸਟੈਂਡ ਦੇ ਕੋਲ ਹੀ ਦੋਨੋਂ ਦਫ਼ਤਰ ਨੇ।
ਠੀਕ ਹੈ।
ਠੀਕ ਹੈ, ਸੋ ਇਸ ਨੰਬਰ ਦੇ ਉੱਪਰ ਤੁਹਾਨੂੰ ਐਡਰੈਸ ਭੇਜ ਦਿੱਤਾ ਜਾਊਗਾ। ਸੋ ਤੁਸੀਂ WhatsApp ਦੇ ਉੱਪਰ ਸਾਡੇ ਨਾਲ ਗੱਲਬਾਤ ਵੀ ਕਰ ਸਕਦੇ ਹੋ, ਕਾਗਜ਼ ਵੀ ਭੇਜ ਸਕਦੇ ਹੋ। ਹੈਲੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਪ੍ਰੋਗਰਾਮ 'ਚ।
ਹੈਲੋ, ਸਤਿ ਸ਼੍ਰੀ ਅਕਾਲ ਸਰ।
ਮਾਫ ਕਰਨਾ, ਤੇਰੀਆਂ ਬੈਕ ਟੂ ਬੈਕ ਕਾਲਸ ਆ, ਕਿਸੇ ਟਾਈਮ ਤੁਹਾਡੀਆਂ ਕਾਲ ਕੱਟੀ ਜਾਂਦੀਆਂ। ਅਗਰ ਕੱਟੀਆਂ ਵੀ ਗਈਆਂ, ਤੁਹਾਡੇ ਨਾਲ ਦੁਬਾਰਾ ਅਸੀਂ ਗੱਲਬਾਤ ਕਰ ਲਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਪ੍ਰੋਗਰਾਮ 'ਚ।
ਹਾਂਜੀ ਸਰ, ਮੈਂ US ਦਾ ਟੂਰਿਸਟ ਵੀਜ਼ਾ ਅਪਲਾਈ ਕਰਨਾ ਸੀ।
ਓਕੇ ਮੈਡਮ, ਆਪਣਾ ਪ੍ਰੋਫਾਈਲ ਦੱਸੋਗੇ? ਕੌਣ ਰਹਿੰਦਾ ਤੁਹਾਡਾ USA, ਕੰਮਕਾਰ ਕੀ ਕਰਦੇ ਹੋ, ਫੈਮਿਲੀ ਦੇ ਵਿੱਚ ਕੌਣ ਕੌਣ ਹੈ?
ਸਰ, ਮੇਰੀ ਆਪਣੀ ਬੁਟੀਕ ਹੈ, ਮੈਨੂੰ ਸਪਾਂਸਰ ਵੀ ਆ ਰਹੀ ਹੈ US ਤੋਂ।
ਓਕੇ, ਕੌਣ ਭੇਜ ਰਿਹਾ ਸਪਾਂਸਰ?
ਸਰ, ਮੇਰਾ ਬ੍ਰਦਰ ਹੀ ਹੈ।
ਵੈਰੀ ਗੁੱਡ, ਪਰਫੈਕਟ ਹੈ। ਸੋ ਬ੍ਰਦਰ ਨੇ ਤੁਹਾਡੇ ਕੋਈ ਪਟੀਸ਼ਨ ਵਗੈਰਾ ਪਾਈ ਹੋਈ ਉੱਥੇ ਕਿ ਨਹੀਂ?
ਹਾਂਜੀ ਸਰ।
ਪਟੀਸ਼ਨ ਵੀ ਪਾਈ ਹੋਈ ਹੈ, ਗੁੱਡ ਹੈ। ਔਰ ਇਹ ਵੀਜ਼ਾ ਬੜੇ ਆਰਾਮ ਨਾਲ ਆ ਜਾਊਗਾ ਔਰ ਇਹਦੇ 'ਚ ਕੋਈ ਦਿੱਕਤ ਨਹੀਂ ਹੈਗੀ। ਹਾਲਾਂਕਿ ਅਗਰ ਤੁਸੀਂ ਕਿਸੇ ਬਾਹਰ ਵਕੀਲ ਨਾਲ ਗੱਲਬਾਤ ਕਰੋਗੇ, ਤੁਹਾਨੂੰ ਬਹੁਤ ਸਟਰੋਂਗਲੀ ਕਹਿਣਗੇ ਕਿ ਤੁਹਾਡੀ ਪਟੀਸ਼ਨ ਪਈ ਹੈ, ਤੁਹਾਡਾ ਵੀਜ਼ਾ ਨਹੀਂ ਆ ਸਕਦਾ। ਬਟ ਅਸੀਂ ਜ਼ਿੰਮੇਵਾਰੀ ਨਾਲ ਕਹਿੰਦੇ ਆ, ਇਹ ਵੀਜ਼ਾ ਸਭ ਤੋਂ ਸੌਖਾ ਆਉਂਦਾ ਆ ਫਿਰ। ਸੋ ਪਟੀਸ਼ਨ ਵਾਲੇ ਜਿਹੜੇ ਐਪਲੀਕੈਂਟ, ਉਹਨਾਂ ਦਾ ਵੀਜ਼ਾ ਬਹੁਤ ਸੌਖਾ ਆਉਂਦਾ, ਕਿਉਂਕਿ ਤੁਹਾਡੀ ਆਲਰੇਡੀ ਪਟੀਸ਼ਨ ਪਈ ਹੈ, ਤੁਸੀਂ ਚਲੇ ਜਾਣਾ, ਤੁਹਾਡੇ ਕੋਲ ਬੈਕਅਪ ਵੀ ਹੈਗਾ, ਤੁਹਾਡੇ ਇਮੀਗ੍ਰੈਂਟ ਕੇਸ ਵੀ ਲੱਗਾ ਹੋਇਆ ਔਰ ਨਾਨ ਇਮੀਗ੍ਰੈਂਟ ਕੇਸ ਪਾਇਆ, ਤੁਹਾਡਾ ਕੋਈ ਇਮੀਗ੍ਰੈਂਟ ਕੇਸ ਦੇ ਉੱਪਰ ਅਸਰ ਵੀ ਨਹੀਂ ਹੁੰਦਾ। ਸੋ ਤੁਸੀਂ ਐਪਲੀਕੇਸ਼ਨ ਪਾ ਸਕਦੇ ਹੋ, ਵੀਜ਼ੇ ਹਾਸਲ ਕਰ ਸਕਦੇ ਹੋ। ਜੀ, ਕੋਈ ਟੈਕਨੀਕਲ ਚੀਜ਼ ਪੁੱਛਣਾ ਚਾਹੁੰਦੇ ਹੋ?
ਠੀਕ ਹੈ ਸਰ। ਤੇ ਸਰ, ਅਪਾਇੰਟਮੈਂਟ ਮਿਲ ਰਹੀਆਂ ਨੇ?
ਅਪਾਇੰਟਮੈਂਟ, ਯੈਸ, ਅਪਾਇੰਟਮੈਂਟਸ ਲਗਾਤਾਰ ਨੇ। ਸੋ ਜਨਵਰੀ ਦੇ ਆਲਮੋਸਟ ਫਰਸਟ ਵੀਕ ਦੇ ਵਿੱਚ ਅਪਾਇੰਟਮੈਂਟਸ ਦੁਬਾਰਾ ਖੁੱਲਣ ਦੇ ਆਸਾਰ ਨੇ। ਬਟ ਅਗਰ ਤੁਸੀਂ ਫਟਾਫਟ ਆਪਣੀ ਐਮਬੈਸੀ ਫੀਸ ਸਾਡੇ ਰਜਿਸਟਰ ਹੋ ਕੇ ਐਮਬੈਸੀ ਫੀਸ ਭਰੋਗੇ ਤੇ ਤੁਹਾਡੀਆਂ ਅਪਾਇੰਟਮੈਂਟਸ ਫ੍ਰੀ ਮਿਲਣਗੀਆਂ। ਕੋਈ ਪੈਸਾ ਨਹੀਂ ਖਰਚਣਾ ਤੁਸੀਂ ਤਰੀਕਾਂ ਦਾ, ਕੋਈ ਟ੍ਰੇਨਿੰਗ ਦੇ ਪੈਸੇ ਨਹੀਂ ਲੱਗਦੇ। ਔਰ ਅਸੀਂ ਜ਼ਿੰਮੇਵਾਰੀ ਨਾਲ ਕਹਿੰਦੇ ਆ ਇਸ ਨੈਸ਼ਨਲ ਟੀਵੀ ਦੇ ਉੱਪਰ ਕਿ ਐਮਬੈਸੀ ਜਾਓਗੇ, ਹਰ ਇੱਕ ਸਵਾਲ ਤੁਹਾਨੂੰ ਪਹਿਲਾਂ ਦਾ ਪਤਾ ਹੋਊ, ਹਰ ਇੱਕ ਜਵਾਬ ਤੁਹਾਨੂੰ ਪਹਿਲਾਂ ਦਾ ਪਤਾ ਹੋਊ। ਇਸ ਐਮਬੈਸੀ 'ਚ ਇੰਟਰਵਿਊ ਬੇਸਡ ਵੀਜ਼ਾ ਆ। ਇੱਥੇ ਅਗਰ ਤੁਸੀਂ ਸਰਕਾਰੀ ਕੋਈ ਕੰਮਕਾਰ ਕਰਦੇ ਹੋ, ਕਿਸੇ ਡਿਪਾਰਟਮੈਂਟ ਵਿੱਚ ਹੋ, ਪੁਲਿਸ ਡਿਪਾਰਟਮੈਂਟ 'ਚ ਹੋ, ਆਰਮੀ 'ਚ ਹੋ, ਤੁਸੀਂ ਟੀਚਰ ਹੋ, ਇੱਥੇ ਤੁਹਾਨੂੰ NOC ਔਰ ਲੀਵ ਨਹੀਂ ਚਾਹੀਦੀ। ਇਹ US ਹੈ, US ਵਿੱਚ ਤੁਹਾਨੂੰ NOC ਔਰ ਲੀਵ ਨਹੀਂ ਚਾਹੀਦੀ। ਤੁਸੀਂ ਨਾਰਮਲ ਤਰੀਕੇ ਨਾਲ ਐਮਬੈਸੀ ਜਾ ਸਕਦੇ ਹੋ, ਅਪੀਅਰ ਹੋ ਸਕਦੇ ਹੋ। ਤੁਹਾਡੀ ਟ੍ਰੇਨਿੰਗ ਦੀ ਜ਼ਿੰਮੇਵਾਰੀ ਸਾਡੀ ਹੈ, ਤੁਹਾਡੇ ਅਪਾਇੰਟਮੈਂਟਸ ਦੀ ਜ਼ਿੰਮੇਵਾਰੀ ਸਾਡੀ ਹੈ, ਤੁਹਾਡੀ ਹਰ ਇੱਕ ਐਪਲੀਕੇਸ਼ਨ ਦਾ ਕੰਮ ਅਸੀਂ ਖੁਦ ਵੇਖਦੇ ਹਾਂ।
ਠੀਕ ਹੈ ਸਰ, ਠੀਕ ਹੈ। ਤੇ ਸਰ, ਤੁਸੀਂ ਅੱਜ ਆਫਿਸ ਹੀ ਹੋਵੋਗੇ? ਮੈਂ ਆਫਿਸ ਮਿਲ ਸਕਦੀ ਹਾਂ?
ਹਾਂ, ਤੁਸੀਂ ਆਫਿਸ ਆ ਸਕਦੇ ਹੋ। ਮੈਂ ਆਫਿਸ ਹੀ ਜੀ, ਸਟੂਡੀਓ ਤੋਂ ਬਾਅਦ ਆਫਿਸ ਹੀ ਹੋਣਾ ਮੈਂ। ਤੁਸੀਂ ਸਾਰਾ ਦਿਨ ਇੱਥੇ ਆ ਸਕਦੇ ਹੋ ਜਦੋਂ ਮਰਜ਼ੀ।
ਠੀਕ ਹੈ ਸਰ, ਮੈਂ ਫਿਰ ਤੁਹਾਨੂੰ ਆਫਿਸ ਆ ਕੇ ਮਿਲਦੀ ਹਾਂ।
ਠੀਕ ਹੈ, ਬਹੁਤ ਸ਼ੁਕਰੀਆ ਜੀ ਕਾਲ ਕਰਨ ਲਈ।
ਓਕੇ ਜੀ, thank you sir.
ਸਤਿ ਸ਼੍ਰੀ ਅਕਾਲ। ਦੋਸਤੋ, 12 ਲੱਖ ਵੀਜ਼ਾਸ ਦਾ ਕੋਟਾ ਆ। ਹਰ ਮਹੀਨੇ ਇਹ ਐਮਬੈਸੀ 1 ਲੱਖ ਇੰਡੀਅਨਸ ਨੂੰ ਵੀਜ਼ਾ ਦਿੰਦੀ ਹੈ। ਸੋ ਤੁਸੀਂ ਵੀਜ਼ੇ ਦਾ ਆਪੇ ਅੰਦਾਜ਼ਾ ਲਾ ਸਕਦੇ ਹੋ। ਔਰ ਅਗਰ ਅਸੀਂ ਸਟੂਡੈਂਟਸ ਦੀ ਗੱਲ ਕਰੀਏ, ਸਾਡੇ ਕੋਲ ਇਸ ਟਾਈਮ 12 ਲੱਖ ਸਟੂਡੈਂਟ ਇਕੱਲੇ ਇੰਡੀਆ ਦੇ ਇਸ ਮੁਲਕ ਵਿੱਚ ਪੜ੍ਹ ਰਹੇ ਨੇ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਪ੍ਰੋਗਰਾਮ 'ਚ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਹੁਕਮ ਕਰੋ, ਕੀ ਜਾਣਕਾਰੀ ਚਾਹੀਦੀ?
ਜੀ ਸਰ, ਮੈਨੂੰ ਮਾਲਟਾ ਦਾ ਟੂਰਿਸਟ ਵੀਜ਼ਾ ਅਪਲਾਈ ਕਰਨਾ ਸੀਗਾ।
ਹਾਂਜੀ, ਦੁਬਾਰਾ ਬੋਲਿਓ।
ਮਾਲਟਾ ਦਾ tourist visa apply.
Malta tourist visa apply ਕਰਨਾ ਚਾਹੁੰਦੇ, ਬਿਲਕੁਲ ਹੋ ਸਕਦਾ ਹੈ। ਆਪਣਾ ਕੰਮਕਾਰ ਕੀ ਕਰਦੇ ਹੋ? ਸੇਵਿੰਗਸ ਵਿੱਚ ਪੈਸੇ ਹੈਗੇ ਆ? ਕਿਸ ਤਰੀਕੇ ਨਾਲ ਕੋਈ ਕਾਰੋਬਾਰ ਕੀ ਹੈ? ਪਰਿਵਾਰ 'ਚ ਕੌਣ ਕੌਣ ਹੈ? ਥੋੜ੍ਹੇ ਇਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ ਸਰ, ਐਕਚੁਅਲੀ ਸਾਡਾ ਖੁਦ ਦਾ ਬਿਜ਼ਨਸ ਹੈ, ਕੱਪੜੇ ਦਾ ਬਿਜ਼ਨਸ ਆ ਸਾਡਾ, ਠੀਕ ਹੈ ਜੀ।
ਓਕੇ।
ਮੇਰੀ ਫੈਮਿਲੀ 'ਚ ਮੈਂ, ਮੇਰੀ ਵਾਈਫ, ਮੰਮਾ ਅਤੇ ਪਾਪਾ।
ਓਕੇ, ਠੀਕ ਹੈ। ਔਰ ਤੁਸੀਂ ਆਪਣਾ ਤਾਂ ਆਪਣੀ ਵਾਈਫ ਦਾ ਲਾਣਾ ਚਾਹੁੰਦੇ ਹੋ?
ਨਹੀਂ, ਅਸੀਂ ਆਲ ਓਵਰ, ਮਤਲਬ ਸਾਰੀ ਫੈਮਿਲੀ ਲਗਵਾਉਣਾ।
ਸਾਰੀ ਫੈਮਿਲੀ ਦਾ ਲਾਣਾ ਚਾਹੁੰਦੇ ਹੋ। ਸੋ ਤੁਸੀਂ ਮਾਲਟਾ ਬਹੁਤ ਸੋਹਣੀ ਜਗ੍ਹਾ ਆ, ਇਟਲੀ ਦੇ ਥੱਲੇ ਇੱਕ ਛੋਟਾ ਜਿਹਾ ਟਾਪੂ ਨੁਮਾ ਮੁਲਕ ਹੈ ਔਰ ਪੂਰੇ ਯੂਰਪ ਦਾ ਗੋਆ ਮਾਲਟਾ ਆ। ਔਰ ਅਗਰ ਤੁਸੀਂ ਇਸ ਜਗ੍ਹਾ ਨੂੰ ਚੁਣਿਆ ਆ, ਬਹੁਤ ਸ਼ਾਨਦਾਰ ਜਗ੍ਹਾ ਆ। ਪੂਰਾ ਯੂਰਪ ਹੌਲੀਡੇਜ਼ ਲਈ ਇੱਥੇ ਜਾਂਦਾ ਆ, ਟੂਰਿਜ਼ਮ ਬਹੁਤ ਉੱਪਰ ਲੈਵਲ ਦੇ ਉੱਪਰ ਆ। ਸੋ ਤੁਸੀਂ ਇੱਥੋਂ ਦਾ ਵੀਜ਼ਾ ਹਾਸਲ ਕਰ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ ਜੀ।
ਤੁਸੀਂ ਇਹਦਾ ਟੂਰ ਬਾਏ ਕਰਕੇ ਜਾ ਸਕਦੇ ਹੋ ਜਾਂ ਕੋਈ ਇੱਥੇ ਰਿਸ਼ਤੇਦਾਰ ਵੀ ਰਹਿੰਦਾ ਤੁਹਾਡਾ?
ਨਹੀਂ ਸਰ, ਐਕਚੁਅਲੀ ਰਿਸ਼ਤੇਦਾਰ ਤਾਂ ਕੋਈ ਨਹੀਂ ਹੈਗਾ, ਖੁਦ ਦੇ ਬੇਸ 'ਤੇ ਜਾਣਾ ਸਰ ਉੱਥੇ।
ਠੀਕ ਹੈ। ਸੋ ਤੁਸੀਂ ਟੂਰ ਦੇ ਉੱਪਰ ਜਾ ਸਕਦੇ ਹੋ ਔਰ ਟੂਰ ਦੀ ਕਾਸਟ ਵੀ ਤੁਹਾਡੀ ਬਾਅਦ ਚ ਜਾਂਦੀ ਹੈ, ਪਹਿਲਾਂ ਵੀਜ਼ਾ ਆਉਂਦਾ ਹੈ। ਸੋ ਤੁਸੀਂ ਆਪਣੇ ਕਾਗਜ਼ ਪੱਤਰ ਲੈ, ਤੁਹਾਡੇ ਕੋਲ ਫਰਮ ਦੇ ਰਜਿਸਟ੍ਰੇਸ਼ਨਸ ਹੈਗੀਆਂ ਜਾਂ ITR ਜਾਂਦੀ ਹੈ?
ਹਾਂਜੀ ਸਰ, ਬਿਲਕੁਲ ਜਾਂਦੀ ਹੈ ਜੀ।
ਪਰਫੈਕਟ ਹੈ। ਸੋ ਸੇਵਿੰਗ ਦੇ ਵਿੱਚ ਪੈਸੇ ਰੱਖੋ ਔਰ ਬੈਂਕ ਸਟੇਟਮੈਂਟ ਲੈ ਕੇ, ITR ਲੈ ਕੇ, ਪਾਸਪੋਰਟ ਲੈ ਕੇ, ਇਹ ਲੈ ਕੇ ਸਾਨੂੰ ਆਫਿਸ ਦਰਸ਼ਨ ਦਿਓ ਤਾਂ ਕਿ ਅਸੀਂ ਅਸੈਸ ਕਰ ਸਕੀਏ ਕਿ ਤੁਹਾਡਾ ਵੀਜ਼ਾ ਪੈਣ ਵਾਲਾ ਹੈਗਾ ਕਿ ਨਹੀਂ।
ਅਤੇ ਸਰ ਜ਼ਰੂਰ ਸਰ, ਕਿੰਨਾ ਫੰਡ ਵਗੈਰਾ ਸ਼ੋਅ ਕਰਨਾ ਪਊਗਾ ਮੈਨੂੰ?
ਲਗਭਗ ਤੁਹਾਡੀ ਜਿੰਨੀ ਕੁ ਐਨੂਅਲ ਇਨਕਮ ਆ, ਉਹਦੇ ਕਰੀਬ ਤੁਹਾਨੂੰ ਮਨੀ ਚਾਹੀਦੀ ਹੁੰਦੀ ਆਪਣੀ ਸੇਵਿੰਗ ਦੇ ਵਿੱਚ।
ਓਕੇ, ਠੀਕ ਆ।
ਠੀਕ ਹੈ। ਸੋ I guess 5-6 lakh ਰੁਪਇਆ ਤੁਹਾਡੇ ਕੋਲ ਚਾਹੀਦਾ ਹੈ ਖਾਤੇ 'ਚ ਤੇ ਕੰਮ ਚੱਲ ਜਾਂਦਾ ਇੱਥੇ।
ਠੀਕ ਹੈ ਜੀ, ਅਤੇ ਕਿੰਨੇ ਕੁ ਟਾਈਮ ਦਾ ਪ੍ਰੋਸੈਸਿੰਗ ਹੁੰਦਾ, ਮਤਲਬ ਕਿੰਨੇ ਟਾਈਮ 'ਚ ਆ ਜਾਂਦਾ ਵੀਜ਼ਾ?
ਇਹ ਹਾਰਡਲੀ ਇੱਥੇ ਅਪਾਇੰਟਮੈਂਟ ਲੈਣੀ ਪੈਂਦੀ ਹੈ, ਮਹੀਨੇ ਦੇ ਵਿੱਚ ਵਿੱਚ ਸਾਰਾ ਕੰਮ ਨਿਬੜ ਜਾਂਦਾ ਇੱਥੇ।
ਅੱਛਾ, ਮਹੀਨੇ 'ਚ ਹੋ ਜਾਂਦਾ ਹੈ।
ਬਿਲਕੁਲ ਬਿਲਕੁਲ।
ਠੀਕ ਹੈ ਜੀ। ਸਰ, ਆਫਿਸ ਕਿੱਥੇ ਆਪਣਾ?
ਤੁਸੀਂ ਜਲੰਧਰ ਆਫਿਸ ਜਾਂ ਸੁਲਤਾਨਪੁਰ ਲੋਧੀ ਆਫਿਸ ਆ ਸਕਦੇ ਹੋ।
ਠੀਕ ਹੈ ਸਰ, ਮੈਂ ਆਪਣੇ ਡਾਕੂਮੈਂਟਸ ਲੈ ਕੇ ਮੈਂ ਵਿਜ਼ਿਟ ਕਰ ਲੈਂਦਾ।
ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ ਕਾਲ ਕਰਨ ਲਈ।
Thank you, thank you, thank you so much sir.
ਸੋ ਦੋਸਤੋ, ਇੱਕ ਗੱਲ ਤੁਸੀਂ ਮੈਨੂੰ ਕਹਿੰਦੇ ਸੁਣਿਆ ਹੋਊਗਾ, 2 ਮਿੰਟ ਵੀ ਕਾਲ ਰੋਕ ਰਿਹਾ, ਕਿ ਮੈਂ ਬੋਲਿਆ ਕਿ ਤੁਹਾਡਾ ਕੇਸ ਅਗਰ ਐਲੀਜੀਬਲ ਹੋਏਗਾ। ਸੋ ਜਦੋਂ ਅਸੀਂ ਕੇਸ ਪਾਉਂਦੇ ਹਾਂ, ਸਾਨੂੰ ਕਈ ਵਾਰੀ ਪਤਾ ਲੱਗਦਾ ਕਿ ਤੁਹਾਡਾ ਕੇਸ ਐਮਬੈਸੀ ਜਾਣ ਦਾ ਕੋਈ ਫਾਇਦਾ ਨਹੀਂ ਹੈਗਾ, ਤੁਹਾਡਾ ਆਲਰੇਡੀ ਡੈਮੇਜ ਹੋਇਆ ਪਿਆ, ਜਾਂ ਤੁਸੀਂ ਅਗਰ ਥੋੜ੍ਹੀ ਬਹੁਤ ਤਿਆਰੀ ਕਰੋਗੇ ਤਾਂ ਹੀ ਐਮਬੈਸੀ ਜਾ ਪਾਓਗੇ। ਸੋ ਜਦ ਤੱਕ ਉਹ ਐਲੀਜੀਬਿਲਟੀ ਦਾ ਕ੍ਰਾਈਟੇਰੀਆ ਮੀਟ ਨਹੀਂ ਹੁੰਦਾ, ਤੁਹਾਡਾ ਕੇਸ ਐਮਬੈਸੀ ਨਹੀਂ ਭੇਜਦੇ, ਕਿਉਂਕਿ ਵੀਜ਼ਾ ਤੁਹਾਨੂੰ ਵੀ ਚਾਹੀਦਾ ਤੇ ਵੀਜ਼ਾ ਸਾਨੂੰ ਵੀ ਚਾਹੀਦਾ। ਇਸ ਤੋਂ ਥੱਲੇ ਹੀ ਕੋਈ ਸਮਝੌਤਾ ਨਹੀਂ ਕਰਦੇ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਸਤਿ ਸ਼੍ਰੀ ਅਕਾਲ ਸਰ, ਮੈਂ ਮਧੂ ਗੱਲ ਕਰ ਰਹੀ ਮੋਹਾਲੀ ਤੋਂ।
ਜੀ ਮਧੂ ਜੀ, ਹੁਕਮ ਕਰੋ, ਕੀ ਜਾਣਕਾਰੀ ਚਾਹੀਦੀ ਆ?
ਸਰ, ਮੈਨੂੰ ਕੈਨੇਡਾ ਦੇ ਟੂਰਿਸਟ ਵੀਜ਼ੇ ਬਾਰੇ ਪਤਾ ਕਰਨਾ ਸੀਗਾ।
ਮਧੂ ਜੀ, ਕੋਈ ਰਹਿੰਦਾ ਕੈਨੇਡਾ 'ਚ ਤੁਹਾਡਾ?
ਹਾਂਜੀ ਸਰ, ਮੇਰਾ ਬ੍ਰਦਰ ਹੈਗਾ ਜੀ ਉੱਥੇ, ਬ੍ਰਦਰ ਐਂਡ ਫੈਮਿਲੀ ਉੱਥੇ ਹੈ।
Very good. ਸੋ ਕੈਨੇਡਾ ਉਹ ਮੁਲਕ ਆ ਜਿਹਨੂੰ ਅਸੀਂ ਕਹਿੰਦੇ ਆ ਕਿ ਬਾਈ 1 ਗੈਟ 1 ਫ੍ਰੀ। ਟੱਬਰ 'ਚ ਇੱਕ ਦਾ ਵੀਜ਼ਾ ਲੈ ਲਓ, ਸਾਰਾ ਟੱਬਰ ਚੱਲ ਜਾਣਾ ਆ, ਅੱਜ ਨਹੀਂ ਤੇ ਕੱਲ੍ਹ। ਸੋ ਬੇਫਿਕਰ ਹੋ ਜਾਓ, ਪਹਿਲਾਂ ਤਾਂ ਲਿਖ ਕੇ ਲੈ ਲਓ ਕਿ ਤੁਸੀਂ ਕੈਨੇਡਾ ਜ਼ਰੂਰ ਪਹੁੰਚੋਗੇ, ਇਹ ਕੋਈ ਰੋਕ ਨਹੀਂ ਸਕਦਾ। ਔਰ ਇਸ ਤੋਂ ਪਹਿਲਾਂ ਕੋਈ ਐਪਲੀਕੇਸ਼ਨ ਲਾਈ ਕੈਨੇਡਾ ਨੂੰ?
ਕੀ ਕਹਿੰਦੇ ਸਰ?
ਇਸ ਤੋਂ ਪਹਿਲਾਂ ਕੈਨੇਡਾ ਨੂੰ ਅਪਲਾਈ ਕੀਤਾ ਕਦੀ?
ਸਰ, ਮੇਰਾ ਫਸਟ ਟਾਈਮ ਹੈ, ਬਟ ਮੇਰੇ ਹਸਬੈਂਡ ਦੀ ਇੱਕ ਵਾਰ ਰਿਫਿਊਜ਼ਲ ਹੈ ਜੀ।
ਓਕੇ, ਕੋਈ ਗੱਲ ਨਹੀਂ, ਇਹ ਚੇਂਜ ਹੋ ਸਕਦੀਆਂ ਨੇ। ਸੋ ਹਸਬੈਂਡ ਕੰਮ ਕਾਰ ਕੀ ਕਰਦੇ ਨੇ?
ਮੇਰੇ ਹਸਬੈਂਡ ਦਾ ਇਹ ਟੀਚਰ ਹੈ ਸਰ।
ਓਕੇ, ਗੁੱਡ ਹੈ, ਬਹੁਤ ਸ਼ਾਨਦਾਰ ਹੈ। ਸੋ ਤੁਹਾਡਾ ਪ੍ਰੋਫਾਈਲ ਬਿਹਤਰ ਹੈ, ਸੋ ਤੁਸੀਂ ਆਪਣੀਆਂ ਛੁੱਟੀਆਂ ਕੱਟਣ ਕੈਨੇਡਾ ਜਾ ਸਕਦੇ ਹੋ, ਤੁਸੀਂ ਐਲੀਜੀਬਲ ਹੋ।
ਪਰ ਸਰ, ਜਿੱਦਾਂ ਮੈਂ ਹਾਊਸ ਵਾਈਫ ਹਾਂ, ਮੈਂ ਨਾਲ ਅਪਲਾਈ ਕਰ ਸਕਦੀ ਹਾਂ ਨਾ?
ਬਿਲਕੁਲ ਕਰ ਸਕਦੇ ਹੋ। ਹਾਊਸ ਵਾਈਫ ਹੋਣਾ ਸਭ ਤੋਂ ਟਫ ਕੰਮ ਹੈ, because ਬਾਕੀ ਸਾਰੀ ਅਗਰ ਜਿਹੜਾ ਤੁਹਾਡਾ ਟੱਬਰ ਹੈ, ਤੁਹਾਡੇ ਘਰ ਦੇ ਜੀ ਨੇ, ਉਹ ਬਾਹਰ ਬਾਹਰ ਦੀ ਦੁਨੀਆ ਸੰਭਾਲਦੇ ਤੇ ਉਹਨਾਂ ਦੀ ਦੁਨੀਆ ਤੁਸੀਂ ਹੋ, ਉਹਨਾਂ ਨੂੰ ਤੁਸੀਂ ਸੰਭਾਲਦੇ ਹੋ।
ਜੀ ਜੀ, ਰਾਈਟ ਸਰ, ਪਰ ਮੈਂ ਇੱਕ ਦੋ ਜਗ੍ਹਾ ਪਤਾ ਕੀਤਾ, ਦੇ ਸੈਡ ਕਿ ਨਹੀਂ, ਹਾਊਸ ਵਾਈਫ ਦੇ ਵੀਜ਼ਾ ਨਹੀਂ ਆਉਂਦੇ, ਤੁਹਾਨੂੰ ਕੁਛ ਨਾ ਕੁਛ ਸ਼ੋਅ ਕਰਨਾ ਪੈਣਾ ਹੈ ਨਾਲ।
ਉਹ ਨਹੀਂ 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 ਨਹੀਂ, ਇਹ ਬਿਲਕੁਲ ਸਰਾਸਰ ਗਲਤ ਹੈ। ਔਰ ਹਾਊਸ ਵਾਈਫ ਜਿਨ੍ਹਾਂ ਨੂੰ ਕਿਹਾ ਜਾਂਦਾ, ਉਸ ਪਰਿਵਾਰ ਦੇ ਸਭ ਤੋਂ ਪਹਿਲਾਂ ਉੱਠਦੀਆਂ ਨੇ ਤੇ ਸਾਰੇ ਟੱਬਰ ਤੋਂ ਬਾਅਦ ਸੌਂਦੀਆਂ ਨੇ। ਸਭ ਤੋਂ ਵੱਧ ਮੁਸ਼ੱਕਤ ਦਾ ਕੰਮ ਹੈ, ਕੋਈ ਇਹ ਖਾਲਾ ਜੀ ਦਾ ਵਾੜਾ ਨਹੀਂ ਹੈਗਾ ਹਾਊਸ ਵਾਈਫ ਹੋਣਾ। ਸੋ ਤੁਸੀਂ ਤੁਹਾਡੀ ਫਾਈਨੈਂਸ਼ੀਅਲ ਜਿਹੜੀ ਕੰਡੀਸ਼ਨ ਸਾਨੂੰ ਉਹ ਬਿਹਤਰ ਚਾਹੀਦੀਆਂ ਹੁੰਦੀਆਂ।
ਜੀ
ਅਗਰ ਤੁਹਾਡੇ ਹਸਬੈਂਡ ਕੰਮ ਕਰਦੇ ਨੇ, ਗਵਰਨਮੈਂਟ ਜੌਬ ਤੇ ਨੇ, ਟੀਚਰ ਨੇ, that's ਓਕੇ, ਕੋਈ ਦਿੱਕਤ ਨਹੀਂ, ਬੜੇ ਆਰਾਮ ਨਾਲ ਵੀਜ਼ਾ ਆ ਜਾਏਗਾ।
ਜੀ ਜੀ, ਗਵਰਨਮੈਂਟ ਜੌਬ ਹੈ ਜੀ। ਠੀਕ ਹੈ ਜੀ, ਤਾਂ ਉਹਨਾਂ ਦੀ ਰਿਫਿਊਜ਼ਲ ਦਾ ਤਾਂ ਕੋਈ ਮੈਟਰ ਨਹੀਂ ਹੈ ਨਾ ਸਰ, ਜਿਹੜੀ ਪਹਿਲਾਂ ਰਿਫਿਊਜ਼ਲ ਹੈ?
ਠੀਕ ਹੈ। ਦੇਖੋ, ਉਹਨਾਂ ਨੇ ਇੱਕ ਪਰਿਵਾਰ ਨੂੰ ਬਾਹਰ ਮਿਲਣ ਜਾਣਾ ਸੀ, ਅੰਬੈਸੀ ਦੇ ਸਮਝ ਨਹੀਂ ਲੱਗੀ। ਅੱਜ ਦੁਬਾਰਾ ਅੰਬੈਸੀ ਨੂੰ ਦੱਸ ਰਹੇ ਨੇ ਕਿ ਭਾਈ ਸਾਡਾ ਟੱਬਰ ਬਾਹਰ ਹੈ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ, ਤੁਸੀਂ ਮੈਨੂੰ ਜਾਣ ਨਹੀਂ ਦਿੱਤਾ, ਹੁਣ ਦੁਬਾਰਾ ਵੇਖੋ।
ਜੀ ਜੀ।
ਤੁਹਾਨੂੰ ਜਿੱਦਾਂ ਮੈਂ ਬੋਲ ਰਿਹਾ, ਸਹਿਜ ਸੁਭਾਅ ਇਹਦੇ 'ਚ ਕੋਈ ਚੀਜ਼ ਗਲਤ ਲੱਗਦੀ ਆ? ਸੋ ਇਹ ਸਗੋਂ ਤੁਹਾਨੂੰ ਹੋਰ ਸਟਰੋਂਗਲੀ ਕੇਸ ਪੈਂਦਾ ਹੈ।
ਨਹੀਂ ਸਰ।
ਅਗਰ ਤੁਹਾਡੇ ਕੋਲ ਆਪਣੇ ਕਾਗਜ਼ ਪੱਤਰ ਨੇ, ਤੁਸੀਂ ਖੁਦ ਆਪਣਾ ਕੇਸ ਸਮਝਦੇ ਹੋ ਤੇ ਅੰਬੈਸੀ ਨੂੰ ਸਮਝਾਉਣਾ ਬਹੁਤ ਸੌਖਾ ਹੁੰਦਾ।
ਜੀ।
ਪੰਗਾ ਸਿਰਫ ਉੱਥੇ ਹੁੰਦਾ ਜਿੱਥੇ ਤੁਹਾਡਾ ਕੇਸ ਦੀ ਜਾਣਕਾਰੀ ਪਹਿਲੇ ਦੀ ਤੁਹਾਡੇ ਕੋਲ ਨਹੀਂ ਹੈਗੀ।
ਜੀ, thank you sir, ਤੁਸੀਂ ਮੈਨੂੰ ਪੋਜ਼ਿਟਿਵ ਕੀਤਾ, ਅਦਰਵਾਈਜ਼ ਸਾਰੇ ਮੈਨੂੰ ਮਨਾ ਹੀ ਕਰ ਰਹੇ ਸੀ ਕਿ ਹਾਊਸ ਵਾਈਫ ਦਾ ਵੀਜ਼ਾ ਨਹੀਂ ਆਉਣਾ।
ਉਹ ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ ਹੈ, ਬੜੇ ਆਸਾਨ ਨੇ ਵੀਜ਼ਾ। ਕੈਨੇਡਾ ਨੇ ਸਗੋਂ ਵੀਜ਼ਾ ਕੋਟਾ ਇਨਕਰੀਜ਼ ਕੀਤਾ ਆ ਔਰ ਕੈਨੇਡਾ ਨੇ ਸਟੂਡੈਂਟਸ ਦਾ ਕੋਟਾ ਵੀ 9 ਲੱਖ ਕਰਤਾ ਹੈ, ਜਿਹੜਾ ਕਿ 4.5 ਲੱਖ ਹੁੰਦਾ ਸੀ, ਲਗਭਗ ਡਬਲ ਕਰਤਾ ਹੈ। ਥੋੜੇ ਬੱਚੇ ਨੇ ਕਿਤੇ 5 ਲੱਖ ਬੰਦਾ ਕੈਨੇਡਾ ਹਰ ਸਾਲ ਪੱਕੇ ਕਰਦਾ ਆ। ਪਿੱਛੇ ਜੋ ਉਹਨਾਂ ਦੇ ਮਿਨਿਸਟਰ ਨੇ ਕਿਹਾ ਕਿ ਕੈਨੇਡਾ 'ਚ ਜਿੰਨੇ ਵੀ ਲੋਕ ਆਏ ਆ, ਜਿਹੜੇ ਪੁਰਾਣੇ ਆਏ ਪਏ, ਸਾਰੇ ਅਸੀਂ ਇੱਕ ਵੱਡਿਓਂ ਪੱਕੇ ਕਰ ਦੇਣੇ ਆ। ਤੁਹਾਨੂੰ ਲੱਗਦਾ ਇਹਦੇ 'ਚ ਕੋਈ ਨੈਗੇਟਿਵਿਟੀ ਦਿਸ ਰਹੀ ਕਿਤੇ ਕਿ ਕਿਸੇ ਨੂੰ ਡੱਕਿਆ ਜਾਊਗਾ?
ਜੀ ਸਰ, ਪਲੀਜ਼ ਤੁਸੀਂ ਸਾਡੇ ਵੀਜ਼ਾ ਲਗਵਾਓ।
ਬਿਲਕੁਲ ਲੱਗੇਗਾ ਜੀ ਮੈਡਮ, ਬਿਲਕੁਲ ਲੱਗੇਗਾ, ਬੇਫਿਕਰ ਹੋ ਤੁਸੀਂ, ਦਰਸ਼ਨ ਦਿਓ ਔਰ ਤੁਹਾਡੇ ਕੇਸ ਦੀ ਅਸੀਂ ਮੈਰਿਟਸ ਵੇਖਾਂਗੇ। ਅਗਰ ਕੇਸ ਐਲੀਜੀਬਲ ਹੋਇਆ, ਡੈਫੀਨਿਟਲੀ ਤੁਹਾਡਾ ਵੀਜ਼ਾ ਲੱਗੇਗਾ।
ਜੀ ਸਰ, ਠੀਕ ਹੈ। ਠੀਕ ਹੈ ਸਰ, thank you, ਮੈਂ ਆਫਿਸ ਵਿਜ਼ਿਟ ਕਰਦੀ ਹਾਂ, ਫਿਰ ਮਿਲਦੇ ਹਾਂ।
ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ।
Thank you sir, thank you ਜੀ।
ਓਕੇ ਦੋਸਤੋ, ਤੁਸੀਂ ਐਮਬੈਸੀ ਜਾਂਦੇ ਹੋ, ਤੁਹਾਡਾ ਵੀਜ਼ੇ ਬਿਨਾਂ ਨਹੀਂ ਸਰਦਾ ਔਰ ਯਕੀਨ ਮੰਨੋ ਸਾਡਾ ਵੀ ਵੀਜ਼ੇ ਬਿਨਾਂ ਨਹੀਂ ਸਰਦਾ। ਔਰ ਸਾਡਾ ਕੰਮ ਇੱਥੇ ਤੁਹਾਨੂੰ ਬਿਨਾਂ ਮਤਲਬ ਤੋਂ ਹਵਾ ਦੇਣਾ ਜਾਂ ਬਿਨਾਂ ਮਤਲਬ ਤੋਂ ਕ੍ਰਿਟਿਸਿਜ਼ਮ ਕਰਨਾ ਨਹੀਂ ਹੈ। ਐਲੀਜੀਬਲ ਬੰਦਿਆਂ ਨੂੰ ਬਹੁਤ ਵੀਜ਼ਾਸ ਮਿਲਦੇ ਆ। ਸਾਨੂੰ ਸਿਰਫ ਇਹ ਨਹੀਂ ਪਤਾ ਹੁੰਦਾ ਕਿ ਮੈਂ ਐਲੀਜੀਬਲ ਹੈਗਾ ਕਿ ਨਹੀਂ ਹੈਗਾ। ਅਸੀਂ ਉਹ ਇੱਕ ਪੈਰਾਮੀਟਰ ਹੀ ਉਹ ਰੱਖਿਆ ਕਿ ਅਗਰ ਤੁਸੀਂ ਐਲੀਜੀਬਲ ਨਹੀਂ ਹੋ, ਤੁਸੀਂ ਐਮਬੈਸੀ ਨਹੀਂ ਜਾ ਰਹੇ। ਬਹੁਤ ਸਾਫ਼ ਆ ਇਹ। ਅਗਰ ਤੁਹਾਡੀ ਐਲੀਜੀਬਿਲਟੀ ਮਹੀਨਾ 2 ਮਹੀਨੇ ਤੁਹਾਡੀ ਬੈਂਕਿੰਗ ਇੰਪਰੂਵ ਕਰਕੇ, ਤੁਹਾਡੀ ਟੈਕਸੇਸ਼ਨ ਇੰਪਰੂਵ ਕਰਕੇ, ਤੁਹਾਡੇ ਹਾਲਾਤ ਬਿਹਤਰ ਕਰਕੇ ਅਗਰ ਤੁਹਾਡੀ ਐਲੀਜੀਬਿਲਟੀ ਬਣਦੀ ਆ, ਤਾਂ ਅਸੀਂ ਤੁਹਾਨੂੰ ਮਹੀਨਾ 2 ਮਹੀਨੇ ਰੋਕਦੇ ਆ। ਤੁਸੀਂ ਐਮਬੈਸੀ ਉਦੋਂ ਜਾਓਗੇ ਜਦੋਂ ਤੁਸੀਂ ਕਹੋਗੇ ਕਿ ਹੱਥ ਖੜੇ ਆ, ਇਸ ਤੋਂ ਬਿਹਤਰ ਮੈਂ ਨਹੀਂ ਜਾ ਸਕਦਾ। ਔਰ ਸਾਡੀ ਜੌਬ ਵੀ ਇਹੀ ਆ ਕਿ ਜਿੱਦਣ ਅਸੀਂ ਕਹੀਏ ਕਿ ਇਹ 'ਚ ਕੁਝ ਬਿਹਤਰ ਹੋ ਸਕਦਾ ਸੀ, ਅਸੀਂ ਉਹ ਕਰ ਲੈਣਾ ਆ। ਅਗਰ ਬਿਹਤਰ ਹੋ ਨਹੀਂ ਸਕਦਾ, ਫਿਰ ਆਪਾਂ ਨੂੰ ਕਰਨ ਦੀ ਲੋੜ ਨਹੀਂ। ਫਿਰ ਚੜ੍ਹਦੀ ਕਲਾ 'ਚ ਐਮਬੈਸੀ ਜਾਵਾਂਗੇ, ਵੀਜ਼ਾ ਹਾਸਲ ਕਰਕੇ ਆਵਾਂਗੇ। Because ਅੰਬੈਸੀਆਂ ਜਗ੍ਹਾ ਜਗ੍ਹਾ ਤੇ ਆਪਣੇ ਕਾਉਂਸਲੇਟਸ ਖੋਲ੍ਹਦੀਆਂ ਨੇ, ਜਗ੍ਹਾ ਜਗ੍ਹਾ ਆਪਣੇ ਮਿਸ਼ਨਸ ਖੋਲ੍ਹਦੀਆਂ ਨੇ। ਇੰਡੀਆ ਦੇ ਵਿੱਚ ਹੀ ਅਗਰ ਅਸੀਂ ਕੈਨੇਡੀਅਨ ਐਮਬੈਸੀ ਜਾਂ ਯੂਐਸ ਐਮਬੈਸੀ ਦੀ ਗੱਲ ਕਰੀਏ ਤਾਂ 5-6 ਮਿਸ਼ਨਸ ਨੇ ਉਹਨਾਂ ਦੇ। ਉਸ ਤੋਂ ਬਾਅਦ ਹਰ ਸ਼ਹਿਰ ਦੇ ਵਿੱਚ ਨੇੜੇ ਤੇੜੇ VFS ਦੇ ਸੈਂਟਰਸ ਨੇ। ਇਹ ਇੰਨਾ ਬ੍ਰਾਂਚਾਂ ਦਾ ਨੈਟਵਰਕ ਕਿਸ ਲਈ ਆ? ਆਪਣੇ ਕਲਾਇੰਟਸ ਨੂੰ ਸਰਵਿਸ ਦੇਣ ਲਈ। ਔਰ ਉਹਨਾਂ ਦੇ ਵਿੱਚੋਂ ਜਿਹੜੇ ਬਿਹਤਰ ਕਲਾਇੰਟਸ ਨੇ, ਜਿਹੜੇ ਪੈਸਾ ਖਰਚ ਸਕਦੇ ਨੇ, ਜਿਹੜੇ ਹੌਲੀਡੇਜ਼ ਮਨਾ ਸਕਦੇ ਨੇ, ਉਹ ਵੀਜ਼ਾ ਲੈਣਗੇ। ਦੋਸਤੋ, ਵੀਜ਼ਾ ਦੇ ਉੱਪਰ ਹੱਕ ਸਰਮਾਏਦਾਰੀ ਦਾ ਆ। ਸੋ ਸਾਨੂੰ ਦਿੱਕਤ ਉੱਥੇ ਆ, ਰਾਤੋਂ ਰਾਤ ਪੈਸੇ ਬੈਂਕਾਂ 'ਚ ਪਾਉਂਦੇ ਆ ਆਪਾਂ, ਤਾਂ ਉਹ ਪ੍ਰੋਬਲਮਸ ਆਉਂਦੀਆਂ ਨੇ। ਅਗਰ ਤੁਹਾਡੇ ਕੋਲ ਰੈਗੂਲਰ ਸੇਵਿੰਗਸ ਨੇ, ਵੀਜ਼ਾ ਲੈਣੇ ਬਹੁਤ ਬਿਹਤਰ ਨੇ। ਸੋ ਦੋਸਤੋ, ਸ਼ੋਅ ਦੇ ਵਿੱਚ ਸਮਾਂ ਬਾਹਲਾ ਨਹੀਂ ਰਿਹਾ, ਤੁਹਾਡੀਆਂ ਕਾਲਸ ਬਾਹਲੀਆਂ ਅਸੀਂ ਨਹੀਂ ਲੈ ਸਕਦੇ, ਬਟ ਸ਼ੋਅ ਦਾ ਸਮਾਂ ਮੁੱਕਿਆ ਆ, ਤੁਹਾਡੇ ਨਾਲ ਗੱਲਾਂ ਬਾਤਾਂ, ਤੁਹਾਡੇ ਕੇਸਿਸ ਨੂੰ ਡਿਸਕਸ ਕਰਨ ਦਾ ਸਮਾਂ ਨਹੀਂ ਮੁੱਕਿਆ। ਤੁਸੀਂ ਕਾਲ ਕਰ ਸਕਦੇ ਹੋ 9216892168 ਤੇ ਮੈਨੂੰ ਆਪਣੇ ਕੇਸਿਸ ਜਿੱਡੇ ਮਰਜ਼ੀ ਤੁਹਾਨੂੰ ਲੱਗਦਾ ਕਿ ਔਖੇ ਕੇਸਿਸ ਆ, ਉਹ ਨਹੀਂ ਹੱਲ ਹੋਣ ਵਾਲੇ, ਮੇਰੇ ਨਾਲ ਗੱਲਬਾਤ ਕਰੋ। ਮੈਨੂੰ 24 ਸਾਲ ਹੋ ਗਏ ਨੇ ਇਸ ਇੰਡਸਟਰੀ ਦੇ ਵਿੱਚ ਔਰ ਅਸੀਂ ਤੁਹਾਡੇ ਕੇਸਿਸ ਦੀ ਆਤਮਾ ਨੂੰ ਜਾਣਦੇ ਹਾਂ, ਪਛਾਣਦੇ ਹਾਂ। ਸਾਨੂੰ ਪਤਾ ਇਹ ਵੀਜ਼ੇ ਕਿਸ ਤਰੀਕੇ ਨਾਲ ਲਏ ਜਾਂਦੇ ਨੇ ਔਰ ਇਹੀ ਕਾਰਨ ਹੈ ਤੁਸੀਂ ਜਿਹੜਾ ਸਾਡੇ ਕੋਲ ਸਕਸੈਸ ਰੇਟ ਆ ਬਹੁਤ ਸ਼ਾਨਦਾਰ ਹੈ। ਔਰ ਪਰ ਇਹਦੇ ਬਾਵਜੂਦ ਵੀ ਤੁਸੀਂ ਸਾਡੇ ਕਦੇ ਵੀ ਆਫਿਸ ਆਉਂਦੇ ਹੋ, ਕਿਸੇ ਆਫਿਸ ਦੀ ਕੰਧ ਦੇ ਉੱਪਰ ਅਸੀਂ ਕੋਈ ਵੀਜ਼ਾ ਨਹੀਂ ਟੰਗਿਆ ਹੁੰਦਾ, because ਤੁਹਾਡੀ ਨਿੱਜੀ ਜਾਣਕਾਰੀਆਂ ਅਸੀਂ ਕਦੀ ਚੁਰਾਹੇ ਨਹੀਂ ਟੰਗਦੇ। ਸੋ ਆਪਣੇ ਆਫਿਸ ਤੁਸੀਂ ਦਰਸ਼ਨ ਦਿਓ, ਕਾਲ ਕਰੋ 9216892168, ਮੈਨੂੰ ਔਰ ਮੇਰੀ ਟੀਮ ਨੂੰ ਮਿਲੋ। ਉਮੀਦ ਕਰਦੇ ਹਾਂ ਤੁਹਾਡੇ ਬਾਹਰ ਜਾਣ ਦੇ ਸਫ਼ਰ ਵਿੱਚ ਅਸੀਂ ਕਿਤੇ ਨਾ ਕਿਤੇ ਜ਼ਰੂਰ ਹੈਲਪਫੁਲ ਹੋਵਾਂਗੇ। ਸਤਿ ਸ਼੍ਰੀ ਅਕਾਲ।